ਇਸ ਸ਼ਬਦ ਨੂੰ ਸੁਣ ਕੇ, ਵਾਹਿਗੁਰੂ ਨੂੰ ਸੁਣ ਕੇ ਤੋ ਜ਼ਬਾਨ ਖਾਮੋਸ਼ ਹੋ ਜਾਏਗੀ, ਦੇਹ ਮਿਟ ਜਾਏਗੀ, ਧਿਆਨ ਮਿਟ ਜਾਏਗਾ, ਅੰਦਰ ਗੂੰਜਦਾ ਹੋਇਆ ਓੰਕਾਰ ਦਾ ਨਾਦ ਸੁਣਾਈ ਦੇਗਾ, ਜੋ ਪਰਮ ਪ੍ਰਕਾਸ਼ ਹੈ, ਪਰਮ ਆਨੰਦ ਹੈ। ਇਸੇ ਨੂੰ ਪ੍ਰਮਾਤਮਾ ਦਾ ਮਿਲਨ ਕਹਿੰਦੇ ਨੇ, ਸਮਾਧੀ ਕਹਿੰਦੇ ਨੇ। ਪਰ ਵਾਹਿਗੁਰੂ ਦਾ ਜਪ ਧੁਨਾਕਾਰ ਚਾਹੀਦਾ ਹੈ। ਇਹ ਅੰਮ੍ਰਿਤ ਵੇਲੇ ਤੁਸੀਂ ਉਚਾਰਨ ਕਰਨਾ, ਬਾਕੀ ਤੇ ਮੇਰਾ ਕੁਛ ਦਾਅਵਾ ਨਹੀਂ, ਅਗਰ ਇਹ ਤੁਸੀਂ ਰੋਜ਼ ਕਰਦੇ ਰਹੇ, ਥੋੜੇ ਦਿਨਾਂ 'ਚ ਹੀ ਖੇਡ ਬਣੇਗੀ, ਬਸ਼ਰਤੇ ਤੁਸੀਂ ਅੰਦਰ ਇਹ ਇੱਛਾ ਨਾ ਰੱਖਣੀ ਕਿ ਖੇਡ ਬਣੇ, ਇੱਛਾ ਨਾ ਰੱਖਣੀ। ਅਗਰ ਇੱਛਾ ਰੱਖ ਦਿੱਤੀ ਤਾਂ ਤੁਸੀਂ ਸੁਣ ਨਹੀਂ ਸਕੋਗੇ, ਉਸੇ ਇੱਛਾ 'ਚ ਹੀ ਅੜੇ ਰਹਿ ਜਾਓਗੇ। ਆਸਾ ਮਨਸਾ ਸਗਲ ਤਿਆਗੇ ਜਗ ਤੇ ਰਹੇ ਨਿਰਾਸਾ। ਉਸ ਧੁਨ ਨੂੰ ਹੀ ਸੁਣੇ, ਔਰ ਸੁਣ ਬੰਦਾ ਤਾਂ ਸਕੇਗਾ ਅੰਦਰ ਕੋਈ ਇੱਛਾ ਨਾ ਹੋਵੇ, ਤੇ ਜੇ ਇੱਛਾ ਹੈ ਤਾਂ ਇੱਛਾ ਨਾਲ ਜੁੜਿਆ ਰਹਿ ਜਾਏਗਾ। ਇਹ ਆਵਾਜ਼ ਧੁਨਾਕਾਰ ਚਾਹੀਦੀ ਹੈ। ਘੜਿਆਲ ਵਜਾ ਕੇ ਅੰਦਰ ਪ੍ਰਵੇਸ਼। ਇਹ ਦੱਸਿਆ ਜਾ ਰਿਹਾ ਹੈ ਭਗਵਾਨ ਤੱਕ ਪਹੁੰਚਣਾ ਹੈ ਤੇ ਭਗਵਾਨ ਦਾ ਘਰ ਤੇਰਾ ਘਰ ਹੈ, ਉਹ ਘਰ ਤੇਰਾ ਹੈ, ਤੂੰ ਉੱਥੋਂ ਹੀ ਆਇਆ ਹੈ। ਸ਼ਬਦ ਦੇ ਰਾਹੀਂ ਤੂੰ ਬਾਹਰ ਆਇਆ ਸੀ, ਸ਼ਬਦ ਨੂੰ ਵਜਾ ਤੇ ਅੰਦਰ ਪ੍ਰਵੇਸ਼ ਕਰ, ਆਵਾਜ਼ ਕਰ ਤੇ ਅੰਦਰ ਪ੍ਰਵੇਸ਼ ਕਰੇਗਾ। ਉਹ ਇੱਕ ਬਾਹਰੋਂ ਸਮਝਾਇਆ ਗਿਆ ਹੈ, ਪ੍ਰਤੀਕ ਹੈ, ਸੁਣਿਆ ਗਿਆ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਬਾਹਰੋਂ ਇਤਨੀ ਮਿਹਨਤ ਕਰਨ ਦੀ ਕੀ ਲੋੜ ਹੈ, ਪਰਮਾਤਮਾ ਨੇ ਖੁਦ ਇੱਕ ਮੰਦਰ ਬਣਾ ਦਿੱਤਾ ਹੈ। ਇਹ ਦੇਹੀ ਉਸ ਦਾ ਮੰਦਰ ਹੈ, ਔਰ ਇਸੇ ਮੰਦਰ ਦੇ ਵਿੱਚ ਮਨ ਗਰਭ ਹੈ, ਔਰ ਇਸੇ ਮਨ ਦੇ ਅੰਦਰ ਉਸ ਦੀ ਮੂਰਤੀ ਹੈ, ਉਸੇ ਦੀ ਮੂਰਤੀ ਹੈ। ਤੋ ਇਹ ਤਨ ਤੇ ਸਾਰਾ ਮਹਿਲ ਹੈ, ਮੰਦਰ ਹੈ, ਔਰ ਇਹ ਮੂੰਹ ਦਰਵਾਜ਼ਾ ਹੈ, ਔਰ ਇਸ ਜ਼ਬਾਨ ਘੜਿਆਲ ਲਟਕੀ ਹੋਈ ਹੈ। ਇਹ ਘੜਿਆਲ ਲਟਕਾ ਹੈ, ਕਿਸੇ ਨੂੰ ਵਜਾਓ ਤੇ ਅੰਦਰ ਪ੍ਰਵੇਸ਼ ਕਰੋ, ਹੋਰ ਕਿਹੜਾ ਘੜਿਆਲ ਵਜਾਣਾ। ਤਨ ਮੰਦਰ ਹੈ, ਇਸੇ ਵਿੱਚ ਆਤਮ ਜੋਤੀ ਹੈ, ਔਰ ਇਹ ਮੂੰਹ ਦਰਵਾਜ਼ਾ ਹੈ, ਔਰ ਇਹ ਜ਼ਬਾਨ ਘੜਿਆਲ ਹੈ। ਘੜਿਆਲ ਦੀ ਆਵਾਜ਼ ਧੁਨਾਕਾਰ ਹੋਈ। ਧੁਨਾਕਾਰ ਤੋਂ ਮੁਰਾਦ ਸ਼ੁਰੂ ਤੋਂ ਇੱਕਦਮ ਹੋਈ, ਸਮਾਪਤ ਇੱਕਦਮ ਨਹੀਂ ਹੁੰਦੀ। ਧੁਨਾਕਾਰ, ਉਹ ਧੁਨਾਕਾਰ ਆਵਾਜ਼। ਇਸ ਵਾਸਤੇ ਵਾਹਿਗੁਰੂ ਮੰਤਰ ਦਾ ਜਪ ਧੁਨਾਕਾਰ ਚਾਹੀਦਾ ਹੈ।
ਮਹਾਮੰਤਰ ਮਹਾਪੁਰਸ਼ਾਂ ਨੇ ਦਿੱਤੇ ਨੇ ਜਪਣ ਵਾਸਤੇ। ਜਪਦਿਆਂ ਜਪਦਿਆਂ ਜਦ ਮੰਤਰ ਮਨ ਸੁਣਨ ਲੱਗ ਪੈਂਦਾ ਹੈ, ਔਰ ਜੈਸੇ ਮਨ ਸੁਣਨਾ ਆਰੰਭ ਕਰਦਾ ਹੈ, ਜ਼ਬਾਨ ਬੋਲਣਾ ਹੌਲੇ ਹੌਲੇ ਛੱਡਦੀ ਹੈ। ਮਨ ਨੇ ਪੂਰਨ ਤੌਰ ਤੇ ਸੁਣ ਲਿਆ, ਜ਼ਬਾਨ ਚੁੱਪ ਕਰ ਗਈ ਤੇ ਮਨ ਪਹਿਲੇ ਹੀ ਚੁੱਪ ਕਰ ਗਿਆ। ਅੰਦਰ ਇੱਕ ਆਵਾਜ਼ ਗੂੰਜਦੀ ਹੈ, ਓੰਕਾਰ ਦੀ, ਉਹੀ ਬ੍ਰਹਮੰਡ ਦੇ ਵਿੱਚ ਵਿਆਪਕ ਹੈ। ਉਸੇ ਨੂੰ ਕਹੇ ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾ। ਇਹ ਧਰਮ ਦੀ ਸਾਧਨਾ ਕਿਧਰੇ ਬੱਚਿਆਂ ਦਾ ਖੇਲ ਨਾ ਸਮਝ ਲੈਣਾ। ਇਹ ਕਰਮ ਕਾਂਡ, ਇਸ ਤੋਂ ਅੱਗੇ ਜਾਣਾ ਪਏਗਾ। ਕਰਮ ਕਾਂਡ ਕੀ ਇੱਕ ਨਕਸ਼ਾ ਬਣਾਇਆ ਹੈ ਮਕਾਨ ਦਾ। ਮਕਾਨ ਤੇ ਬਣਾਉਣਾ ਹੈ, ਪਰ ਉਸ ਤੋਂ ਪਹਿਲੇ ਉਸ ਦਾ ਨਕਸ਼ਾ ਬਣਾਇਆ ਤੇ ਨਕਸ਼ਾ ਵੇਖ ਕੇ ਹੀ ਜੋ ਹੈ ਖੁਸ਼ ਹੁੰਦਾ ਫਿਰੇ ਤੇ ਸਿਰ ਤੇ ਚੁੱਕੀ ਫਿਰੇ। ਸ਼ਰ੍ਹਾ ਨੂੰ ਲੋਕੀ ਸਿਰ ਤੇ ਚੁੱਕੀ ਫਿਰਦੇ ਨੇ, ਕਰਮ ਕਾਂਡ ਨੂੰ ਲੋਕੀ ਸਿਰ ਤੇ ਚੁੱਕੀ ਫਿਰਦੇ ਨੇ, ਨਕਸ਼ਿਆਂ ਨੂੰ ਲੋਕੀ ਸਿਰ ਤੇ ਚੁੱਕੀ ਫਿਰਦੇ ਨੇ। ਮਹਿਲ ਕਦੀ ਬਣਾਉਂਦੇ ਨਹੀਂ, ਪ੍ਰਵੇਸ਼ ਕਦੀ ਹੁੰਦਾ ਨਹੀਂ। ਕਰਮ ਕਾਂਡ ਲੋੜ ਹੈ ਨਕਸ਼ੇ ਦੀ, ਨਕਸ਼ਾ ਬਣਾਉਣ ਦੀ ਵੀ ਲੋੜ ਹੈ, ਇੱਕ ਦਿਨ ਨਕਸ਼ੇ ਨੂੰ ਇੱਕ ਪਾਸੇ ਸੁੱਟਣ ਦੀ ਵੀ ਲੋੜ ਹੈ। ਮਹਿਲ ਚਾਹੀਦਾ ਹੈ, ਕਰਮ ਕਾਂਡ ਦੀ ਵੀ ਲੋੜ ਹੈ, ਪਰ ਇੱਕ ਦਿਨ ਇਸ ਨੂੰ ਛੋੜਨ ਦੀ ਵੀ ਲੋੜ ਹੈ। ਜਿਵੇਂ ਮੈਂ ਉਸ ਦਿਨ ਅਰਜ਼ ਕੀਤੀ ਸੀ, ਸਕੂਲ ਦੇ ਵਿੱਚ ਪ੍ਰਵੇਸ਼ ਵੀ ਲਾਜ਼ਮੀ ਹੈ, ਸਕੂਲ ਨੂੰ ਛੋੜਨਾ ਵੀ ਲਾਜ਼ਮੀ ਹੈ। ਅਗਰ ਛੋੜਿਆ ਨਹੀਂ ਤਾਂ ਸਕੂਲ ਤੇ ਜੇਲ੍ਹ ਬਣ ਜਾਏਗਾ। ਕਰਮ ਕਾਂਡ ਦੇ ਵਿੱਚ ਪ੍ਰਵੇਸ਼ ਹੋਣਾ ਵੀ ਬੜਾ ਲਾਜ਼ਮੀ, ਅਗਰ ਛੋੜਿਆ ਨਹੀਂ ਤਾਂ ਕਰਮ ਕਾਂਡ ਤੇ ਹਥਕੜੀਆਂ ਬਣ ਜਾਏਗਾ, ਬੰਧਨ ਬਣ ਜਾਏਗਾ। ਕਰਮ ਕਾਂਡ ਨਕਸ਼ੇ ਦੀ ਤਰ੍ਹਾਂ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ। ਤਨ ਮੰਦਰ ਹੈ, ਇਸ ਮੰਦਰ ਦਾ ਮੂੰਹ ਦਰਵਾਜ਼ਾ ਹੈ, ਜ਼ਬਾਨ ਘੜਿਆਲ ਹੈ। ਇਹਦੇ ਚੋਂ ਆਵਾਜ਼ ਕੱਢਣੀ ਹੈ ਧੁਨਾਕਾਰ, ਜੋ ਘੜਿਆਲ ਦੀ ਆਵਾਜ਼ ਆਉਂਦੀ ਹੈ। ਹਿੰਦੂਆਂ ਨੇ ਬਾਹਰ ਪ੍ਰਤੀਕ ਬਣਾ ਲਿਆ, ਗੁਰੂ ਨਾਨਕ ਨੇ ਸਾਨੂੰ ਆਖਿਆ ਪ੍ਰਤੀਕ ਬਣਾਉਣ ਦੀ ਕੀ ਲੋੜ ਹੈ, ਰੱਬ ਨੇ ਖੁਦ ਮੰਦਰ ਬਣਾਇਆ ਹੈ, ਖੁਦ ਉਸਨੇ ਘੜਿਆਲ ਬਣਾਇਆ, ਵਜਾਓ ਤੇ ਪ੍ਰਵੇਸ਼ ਕਰੋ। ਬਾਹਰ ਇਤਨਾ ਪਸਾਰਾ ਕਰਨ ਦੀ ਕੀ ਲੋੜ ਹੈ? ਕੋਲੋਂ ਇਹ ਸਮਝ ਲੈ ਲਓ, ਗੁਰੂ ਦੇ ਵਾਹਿਗੁਰੂ ਦੀ ਧੁਨੀ ਧੁਨਾਕਾਰ ਕਰਨੀ ਹੈ। ਔਰ ਅਲੱਗ-ਅਲੱਗ ਮੰਤਰ ਨੇ, ਕੋਈ ਵੀ ਮੰਤਰ ਕੋਈ ਜਪਦਾ ਹੈ ਔਰ ਜਪਦਿਆਂ ਜਪਦਿਆਂ ਜਿਸ ਦਿਨ ਮਨ ਉਸ ਦਾ ਖਾਮੋਸ਼ ਹੋਏਗਾ, ਹਰ ਇੱਕ ਨੂੰ ਜਿਹੜੀ ਅੰਦਰ ਧੁਨੀ ਸੁਣਾਈ ਦੇਗੀ ਉਹ ਓੰਕਾਰ। ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਸ਼ਬਦ ਵੀ ਓੰਕਾਰ ਹੈ, ਪਹਿਲਾ ਅੱਖਰ ਵੀ ਓੰਕਾਰ ਹੈ। ਉਸ ਤੋਂ ਪਹਿਲੇ ਇੱਕ ਲਿਖਿਆ ਹੈ, ਇੱਕ ਓੰਕਾਰ, ਇੱਕ ਇਹੀ ਧੁਨੀ ਹੈ, ਦੂਜੀ ਤੀਜੀ ਨਹੀਂ ਹੈ, ਇਹੀ।
ਇਸੇ ਇੱਕ ਧੁਨੀ ਤੋਂ ਉਤਪਤੀ ਹੋਈ ਹੈ, ਪਰਲੇ ਹੋਵੇਗੀ ਇਸੇ ਇੱਕ ਤੋਂ, ਇਸੇ ਇੱਕ ਤੋਂ ਪਾਲਣਾ ਹੋ ਰਹੀ ਹੈ, ਕੋਈ ਦੂਜਾ ਤੀਜਾ ਚੌਥਾ ਨਹੀਂ ਹੈ। ਇੱਕ ਇਸ ਵਾਸਤੇ ਲਿਖਣਾ ਪਿਆ। ਕਿਉਂ? ਭਾਰਤ ਦੇ ਵਿੱਚ ਗੱਲ ਪ੍ਰਚਲਿਤ ਹੋ ਗਈ ਸੀ, ਉਤਪਤੀ ਬ੍ਰਹਮਾ ਕਰ ਰਿਹਾ, ਪਾਲਣਾ ਵਿਸ਼ਨੂੰ ਕਰ ਰਿਹਾ, ਸ਼ਿਵ ਜੀ ਨਾਸ ਕਰ ਰਿਹਾ, ਪਰਲੇ ਕਰ ਰਿਹਾ। ਤੋ ਗੁਰੂ ਨਾਨਕ ਨੂੰ ਕਹਿਣਾ ਪਿਆ ਕਿ ਬ੍ਰਹਮੇ ਨੇ ਉਤਪਤੀ ਕਰਨੀ ਹੈ, ਬ੍ਰਹਮਾ ਖੁਦ ਓੰਕਾਰ ਤੋਂ ਆਇਆ ਹੈ। ਕੀ ਸ਼ਿਵ ਜੀ ਨੇ ਪਰਲੇ ਕਰਨੀ ਹੈ, ਸ਼ਿਵ ਜੀ ਖੁਦ ਓੰਕਾਰ ਤੋਂ ਆਇਆ। ਓੰਕਾਰ ਦੀ ਧੁਨੀ ਮੂਲ ਹੈ, ਸਾਰਾ ਪਸਾਰਾ ਓੰਕਾਰ ਤੋਂ ਹੈ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਿਨ ਚਿਤ, ਓੰਕਾਰ ਸੈਲ ਜੁਗ ਵੈ, ਓੰਕਾਰ ਵੇਦ ਨਿਰਮੈ। ਸਾਰਾ ਪਸਾਰਾ ਤੇ ਓੰਕਾਰ ਤੋਂ ਹੈ, ਮੂਲ ਤੇ ਓੰਕਾਰ। ਤੋ ਪਹਿਲਾ ਸ਼ਬਦ ਗੁਰੂ ਗ੍ਰੰਥ ਸਾਹਿਬ ਦਾ ਓੰਕਾਰ, ਇਹ ਧੁਨਾਕਾਰ ਸ਼ਬਦ ਹੈ, ਬ੍ਰਹਮੰਡ ਦੇ ਵਿੱਚ ਗੂੰਜ ਰਿਹਾ। ਮੈਂ ਫਿਰ ਅਰਜ਼ ਕਰਾਂ, ਮਾਂ ਬਾਪ ਤੋਂ ਇਹ ਸਰੀਰ ਆਇਆ, ਸਰੀਰ ਦੇ ਵਿੱਚ ਮਾਂ ਬਾਪ ਦੀ ਅੰਸ਼ ਮੌਜੂਦ ਹੈ। ਇਸ ਵਾਸਤੇ ਗੁਰਬਾਣੀ ਤੇ ਬੜਾ ਇੱਕ ਗਹਿਰਾ ਗਿਆਨ ਦਿੰਦੀ ਹੈ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ। ਐ ਬ੍ਰਹਮ ਗਿਆਨੀ, ਇਸ ਨੂੰ ਵੀ ਸਮਝੋ, ਜਿਹੜਾ ਪੁਰਸ਼ ਹੈ ਉਹਦੇ ਸਰੀਰ ਦੇ ਵਿੱਚ ਇਸਤਰੀ ਵੀ ਹੈ, ਔਰ ਜਿਹੜੀ ਇਸਤਰੀ ਹੈ ਉਹਦੇ ਸਰੀਰ ਦੇ ਵਿੱਚ ਪੁਰਸ਼ ਵੀ ਹੈ। ਜਿਹੜਾ ਪੁਰਸ਼ ਹੈ, ਮਰਦ ਹੈ, ਉਹਦੇ ਸਰੀਰ ਦੇ ਵਿੱਚ ਮਾਂ ਦੀ ਅੰਸ਼ ਵੀ ਹੈ, ਇਸਤਰੀ ਵੀ ਹੈ। ਔਰ ਜਿਹੜੀ ਇਸਤਰੀ ਹੈ ਉਹਦੇ ਸਰੀਰ ਦੇ ਵਿੱਚ ਪਿਤਾ ਦੀ ਅੰਸ਼ ਵੀ ਹੈ, ਉਹ ਪੁਰਸ਼ ਵੀ ਹੈ। ਫਰਕ ਸਿਰਫ ਇਤਨਾ ਹੈ, ਇਸਤਰੀ ਸੱਠ ਫੀਸਦੀ ਇਸਤਰੀ ਹੈ, ਚਾਲੀ ਫੀਸਦੀ ਪੁਰਸ਼ ਹੈ। ਪੁਰਸ਼ ਸੱਠ ਫੀਸਦੀ ਪੁਰਸ਼ ਹੈ, ਚਾਲੀ ਫੀਸਦੀ ਇਸਤਰੀ ਹੈ। ਇਸਤਰੀ ਪੁਰਸ਼ ਦੇ ਅੰਦਰ ਅਰਧ ਅੰਗ ਹੈ, ਅਧੂਰਾ ਅੰਗ, ਅਰਧਾਂਗ ਨਹੀਂ। ਔਰ ਮਰਦ ਇਸਤਰੀ ਦੇ ਅੰਦਰ ਪੁਰਸ਼ ਰੂਪ ਦੇ ਵਿੱਚ ਅਰਧ ਅੰਗ ਹੈ, ਅਰਧ ਅੰਗ, ਅਧੂਰਾ ਅੰਗ, ਅੱਧਾ। ਕਹਿੰਦੇ ਨੇ ਮਾਨਸਿਕ ਤਲ ਤੇ ਵੀ ਐਸਾ ਹੈ, ਜੈਸੇ ਸਰੀਰ ਅੱਧਾ ਅੱਧਾ ਹੈ, ਪੁਰਸ਼ ਸੱਠ ਫੀਸਦੀ ਪੁਰਸ਼ ਹੈ, ਚਾਲੀ ਫੀਸਦੀ ਤੇ ਇਸਤਰੀ ਹੈ। ਇਸਤਰੀ ਸੱਠ ਫੀਸਦੀ ਤੇ ਪੁਰਸ਼ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਮੈਂ ਫਿਰ ਦੁਹਰਾਵਾਂ, ਰਾਮਕਲੀ ਮਹੱਲਾ ਪਹਿਲਾ। ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੋ ਬ੍ਰਹਮ ਗਿਆਨੀ। ਇਸ ਨੂੰ ਵੀ ਤੇ ਸਮਝੋ, ਇਸਤਰੀ ਸਿਰਫ ਇਸਤਰੀ ਨਹੀਂ, ਉਸ ਦੇ ਅੰਦਰ ਪੁਰਸ਼ ਵੀ ਹੈ। ਸਰੀਰਕ ਤਲ ਤੇ ਐਸਾ ਹੈ, ਕਿਉਂਕਿ ਇਸਤਰੀ ਦੇ ਅੰਦਰ ਪੁਰਸ਼ ਅਧੂਰਾ ਹੈ, ਪੁਰਸ਼ ਦੇ ਅੰਦਰ ਅਧੂਰੀ ਇਸਤਰੀ ਹੈ, ਤੋ ਪੁਰਸ਼ ਦੇ ਅੰਦਰ ਖਿੱਚ ਇਸਤਰੀ ਦੀ ਹੈ, ਕਿਉਂਕਿ ਉਹ ਅਧੂਰੀ ਹੈ, ਉਹ ਚਾਲੀ ਫੀਸਦੀ ਹੈ, ਥੋੜੀ ਹੈ, ਉਹ ਸੰਪੂਰਨ ਹੋਣਾ ਚਾਹੁੰਦੀ ਹੈ। ਔਰ ਇਸਤਰੀ ਦੇ ਅੰਦਰ ਮਰਦ ਅਧੂਰਾ ਹੈ, ਉਹ ਸੰਪੂਰਨ ਹੋਣਾ ਚਾਹੁੰਦਾ ਹੈ। ਵਿਪਰੀਤ ਦੀ ਕਸ਼ਿਸ਼ ਹੈ।
ਔਰ ਇਹ ਕਸ਼ਿਸ਼ ਬਚਪਨ ਤੋਂ ਸ਼ੁਰੂ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ ਤੁਹਾਡੇ ਸਾਹਮਣੇ ਮੈਂ ਰੱਖਾਂ, ਵਿਗਿਆਨ ਹੈ ਗੁਰੂ ਬਾਬੇ ਦਾ। ਬਾਲ ਕਨਿਆ ਕੋ ਜੈਸੇ ਬਾਪ ਪਿਆਰਾ, ਭਾਈ ਕੋ ਅਤ ਭਾਈ। ਛੋਟੀ ਜਿਹੀਆਂ ਕੰਨਿਆ ਨੂੰ, ਬੱਚੀ ਨੂੰ ਪਿਓ ਪਿਆਰਾ ਲੱਗਦਾ ਹੈ, ਮਾਂ ਨਹੀਂ। ਮਾਂ ਨੂੰ ਪੁੱਤ ਪਿਆਰਾ ਲੱਗਦਾ ਹੈ, ਪੁੱਤ ਨੂੰ ਮਾਂ ਪਿਆਰੀ ਲੱਗਦੀ ਹੈ। ਵਿਪਰੀਤ ਦੀ ਕਸ਼ਿਸ਼ ਗੁਰੂ ਨਾਨਕ। ਬਾਲ ਕਨਿਆ ਕੋ ਜੈਸੇ ਬਾਪ ਪਿਆਰਾ। ਛੋਟੀ ਜਿਹੀ ਮਾਸੂਮ ਬੱਚੀ ਪਿਓ ਕੋਲ ਬੈਠ ਕੇ ਜੋ ਖੁਸ਼ ਹੋਵੇਗੀ, ਮਾਂ ਕੋਲ ਨਹੀਂ। ਪੁੱਤ ਮਾਂ ਦੀ ਗੋਦ ਵਿੱਚ ਬੈਠ ਕੇ ਜੋ ਖੁਸ਼ੀ ਮਨਾ ਸਕਦਾ ਹੈ, ਪਿਓ ਕੋਲ ਨਹੀਂ। ਰੂਹਾਨੀ ਖੁਸ਼ੀ ਮਿਲਦੀ ਉਸ। ਇਹ ਵਿਪਰੀਤ ਦੀ ਕਸ਼ਿਸ਼ ਪਹਿਲੇ ਧੀ ਤੇ ਪਿਓ ਕਰਕੇ ਚਲੀ, ਪੁੱਤ ਤੇ ਮਾਂ ਕਰਕੇ ਚਲੀ, ਭੈਣ ਭਰਾ ਕਰਕੇ ਚੱਲ ਸਕਦੀ ਹੈ, ਅਖੀਰ ਦੇ ਵਿੱਚ ਪਤੀ ਪਤਨੀ ਕਸ਼ਿਸ਼ ਚੱਲਦੀ ਹੈ। ਇਸ ਤਰ੍ਹਾਂ ਵਿਪਰੀਤ ਰੂਪਾਂ ਦੇ ਵਿੱਚ। ਮਨ ਦੇ ਵਿੱਚ ਵੀ ਐਸਾ ਹੈ, ਗੁਣਾਂ ਕਰਕੇ ਵੀ ਐਸਾ ਹੈ ਤੇ ਔਗਣਾਂ ਕਰਕੇ ਵੀ ਐਸਾ ਹੈ। ਗੁਣਾਂ ਕਰਕੇ ਗਿਆਨ ਪੁਰਸ਼ ਹੈ, ਭਗਤੀ ਇਸਤਰੀ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ, ਨਿਜ ਭਗਤੀ ਸੀਲਵੰਤੀ ਨਾਰ, ਰੂਪ ਅਨੂਪ ਪੂਰੀ ਆਚਾਰ। ਇਹ ਭਗਤੀ ਇਸਤਰੀ ਹੈ। ਔਰ ਗਿਆਨ ਰਾਵ ਜਬ ਸੇਜੇ ਆਵੇ, ਗਿਆਨ ਰਾਜਾ ਹੈ, ਪੁਰਸ਼ ਹੈ, ਭਗਤੀ ਇਸਤਰੀ ਹੈ। ਲੰਬਾ ਚੌੜਾ ਖੁਲਾਸਾ ਹੈ। ਗੁਣਾਂ ਦੇ ਵਿੱਚ ਵੀ ਕੁਝ ਗੁਣ ਇਸਤਰੀ ਹੈ, ਕੁਝ ਗੁਣ ਪੁਰਸ਼ ਨੇ। ਔਗਣਾਂ ਦੇ ਚੋਂ ਵੀ ਕੁਝ ਔਗਣ ਪੁਰਸ਼ ਨੇ, ਕੁਝ ਇਸਤਰੀ ਹੈ। ਅਹੰਕਾਰ ਪੁਰਸ਼ ਹੈ, ਜੈਲਸੀ, ਜਲਨ, ਈਰਸ਼ਾ ਇਸਤਰੀ ਹੈ। ਅਹੰਕਾਰ ਕਰਕੇ ਪੁਰਸ਼ ਆਪਣਾ ਘਰ ਕਈ ਦਫਾ ਨਰਕ ਬਣਾ ਲੈਂਦਾ ਹੈ। ਜੈਲਸੀ, ਜਲਨ, ਈਰਸ਼ਾ ਕਰਕੇ ਇਸਤਰੀ ਆਪਣਾ ਘਰ ਨਰਕ ਬਣਾ ਲੈਂਦੀ ਹੈ। ਈਰਸ਼ਾ ਦੂਸਰੇ ਨੂੰ ਬਰਦਾਸ਼ਤ ਨਹੀਂ ਕਰਦੀ, ਨਿਨਾਣ ਨੂੰ ਨਹੀਂ ਬਰਦਾਸ਼ਤ ਕਰੇਗੀ, ਸੱਸ ਨੂੰ ਨਹੀਂ ਬਰਦਾਸ਼ਤ ਕਰੇਗੀ, ਭਰਜਾਈ ਨੂੰ ਨਹੀਂ ਬਰਦਾਸ਼ਤ ਕਰੇਗੀ, ਇਸਤਰੀ ਨਹੀਂ ਬਰਦਾਸ਼ਤ ਕਰੇਗੀ। ਜੈਲਸੀ, ਈਰਸ਼ਾ। ਪੁਰਸ਼ ਆਪਣੇ ਤੋਂ ਵੱਡਾ ਕਿਸੇ ਨੂੰ ਨਹੀਂ ਮੰਨੇਗਾ। ਅਹੰਕਾਰ, ਪਰਿਵਾਰ ਦੇ ਵਿੱਚ ਮੈਂ ਹੀ ਵੱਡਾ, ਮੈਂ ਤੋਂ ਵੱਡਾ ਹੋਰ ਕੌਣ ਹੈ? ਇਸ ਦਾ ਹੰਕਾਰ ਕਈ ਦਫਾ ਪਰਿਵਾਰ ਦੀ ਤਬਾਹੀ ਦਾ ਬਾਇਸ ਬਣਦਾ ਹੈ। ਇਸਤਰੀ ਦੀ ਈਰਸ਼ਾ ਕਈ ਦਫਾ ਪਰਿਵਾਰ ਨੂੰ ਖਿੰਡਾਉਣ ਦਾ ਬਾਇਸ ਬਣਦੀ ਹੈ, ਟੁੱਟਣ ਦਾ ਕਾਰਨ ਬਣਦੀ ਹੈ। ਪਰਿਵਾਰ ਟੁੱਟਦੇ ਨੇ ਇਸਤਰੀ ਦੀ ਈਰਸ਼ਾ ਕਰਕੇ, ਪਰਿਵਾਰ ਦੁੱਖ ਉਠਾਉਂਦੇ ਨੇ ਪੁਰਸ਼ ਦੇ ਹੰਕਾਰ ਕਰਕੇ। ਗੁਣ ਵੀ ਹੈ, ਪੁਰਸ਼ ਦੇ ਵਿੱਚ ਗੁਣ ਹੈ ਗਿਆਨ ਦਾ, ਅਗਰ ਪੈਦਾ ਹੋ ਸਕੇ। ਇਸਤਰੀ ਦੇ ਵਿੱਚ ਗੁਣ ਹੈ ਭਗਤੀ ਦਾ, ਭਾਵਨਾ ਤੇ ਇਸ ਦੇ ਅੰਦਰ ਹੈ, ਪਰ ਭਗਤੀ ਗਿਆਨ ਤੋਂ ਬਿਨਾਂ ਅਧੂਰੀ ਹੈ, ਗਿਆਨ ਭਗਤੀ ਤੋਂ ਬਿਨਾਂ ਅਧੂਰਾ ਹੈ।
ਭਗਤੀ ਗਿਆਨ ਤੋਂ ਬਿਨਾਂ ਅੰਧੀ ਹੈ, ਭਟਕੇਗੀ। ਬਹੁਤ ਸਾਰੇ ਸੰਤ ਮਹਾਤਮਾਵਾਂ ਦੇ ਡੇਰੇ ਭਗਤੀ ਕਰਕੇ ਚੱਲ ਰਹੇ ਨੇ, ਇਸਤਰੀਆਂ ਕਰਕੇ ਚੱਲ ਰਹੇ ਨੇ। ਮੈਂ ਇਹ ਦੇਖਿਆ, ਗੁਸਤਾਖੀ ਮਾਫ। ਬਹੁਤ ਸਾਰੇ ਗੁਣੀ ਗਿਆਨੀ ਪੂਜੇ ਜਾਂਦੇ ਨੇ, ਫਕੀਰ ਧਾਗੇ ਤਵੀਜ਼ ਚੱਲਦੇ ਨੇ ਇਸਤਰੀਆਂ ਕਰਕੇ, ਪੁਰਸ਼ਾਂ ਦਾ ਇਤਨਾ ਵਿਸ਼ਵਾਸ ਨਹੀਂ ਹੁੰਦਾ। ਲੇਕਿਨ ਮੈਂ ਅਰਜ਼ ਕਰਾਂ, ਗਿਆਨ ਵੀ ਲੰਗੜਾ ਹੈ ਭਗਤੀ ਤੋਂ ਬਿਨਾਂ, ਭਗਤੀ ਤੋਂ ਬਿਨਾਂ। ਔਰ ਇਹ ਰੁਕ ਜਾਂਦਾ ਹੈ, ਨਾਸਤਿਕ ਹੋ ਜਾਂਦਾ ਹੈ, ਬਹੁਤਾ ਹੀ ਤਾਰਕਿਕ ਹੋ ਜਾਂਦਾ ਹੈ। ਇਸ ਗਿਆਨ ਨੂੰ ਭਗਤੀ ਚਾਹੀਦੀ ਹੈ, ਭਗਤੀ ਨੂੰ ਗਿਆਨ ਚਾਹੀਦਾ ਹੈ, ਤਾਂ ਜਾ ਕੇ ਖੇਡ ਬਣਦੀ ਹੈ। ਬਾਹਰੋਂ ਪੁਰਸ਼ ਨੂੰ ਇਸਤਰੀ ਚਾਹੀਦੀ ਹੈ, ਇਸਤਰੀ ਨੂੰ ਪੁਰਸ਼ ਚਾਹੀਦਾ ਹੈ। ਮਾਨਸਿਕ ਤਲ ਤੇ ਭਗਤੀ ਨੂੰ ਗਿਆਨ ਚਾਹੀਦਾ ਹੈ, ਗਿਆਨ ਨੂੰ ਭਗਤੀ ਚਾਹੀਦੀ ਹੈ। ਕਿਸੇ ਵਕਤ ਪ੍ਰਾਇਮਰੀ ਸਕੂਲ ਦੇ ਵਿੱਚ ਮੈਂ ਇੱਕ ਕਹਾਣੀ ਪੜ੍ਹੀ ਸੀ। ਇੱਕ ਪਿੰਡ ਨੂੰ ਅੱਗ ਲੱਗੀ, ਸਾਰੇ ਨਿਕਲ ਗਏ ਜਾਨ ਬਚਾ ਕੇ, ਪਰ ਆਹਮਣੇ ਸਾਹਮਣੇ ਦੋ ਘਰਾਂ ਦੇ ਵਿੱਚ ਦੋ ਬੰਦੇ ਰਹਿ ਗਏ। ਇੱਕ ਵਿਚਾਰਾ ਲੰਗੜਾ ਸੀ, ਇੱਕ ਅੰਧਾ ਸੀ। ਇੱਕ ਦੇ ਪੈਰ ਨਹੀਂ ਸਨ, ਇੱਕ ਦੀਆਂ ਅੱਖਾਂ ਨਹੀਂ ਸਨ। ਜਿਹਦੇ ਪੈਰ ਨਹੀਂ ਸਨ ਨਾ, ਉਹਨੇ ਅੰਧੇ ਨੂੰ ਆਵਾਜ਼ ਮਾਰੀ, ਆਖਿਆ ਮਿੱਤਰਾ ਗੱਲ ਸੁਣ, ਮੈਂ ਤੇਰੇ ਪੈਰਾਂ ਦੀ ਵਰਤੋਂ ਕਰ ਲੈਣਾ, ਤੂੰ ਮੇਰੀ ਅੱਖਾਂ ਦੀ ਵਰਤੋਂ ਕਰ ਲੈ, ਆਪਾਂ ਬਾਹਰ ਨਿਕਲ ਜਾਵਾਂਗੇ, ਅੱਗ ਵੱਧਦੀ ਆ ਰਹੀ ਹੈ। ਮੈਂ ਤੇਰੀ ਪਿੱਠ ਤੇ ਬੈਠ ਜਾਣਾ, ਤੂੰ ਆਵਾਜ਼ ਦੀ ਸੀਧ ਵਿੱਚ ਮੇਰੇ ਕੋਲ ਆ ਜਾ, ਮੈਂ ਤੇਰੇ ਪੈਰਾਂ ਕਰਕੇ ਨਿਕਲ ਜਾਵਾਂਗਾ ਤੇ ਰਸਤਾ ਤੈਨੂੰ ਮੈਂ ਦੱਸਦਾ ਜਾਵਾਂਗਾ, ਮੇਰੀ ਅੱਖਾਂ ਕਰਕੇ ਤੂੰ ਨਿਕਲ ਜਾਏਂਗਾ। ਭਗਤੀ ਗਿਆਨ ਤੋਂ ਬਿਨਾਂ ਅੰਧੀ ਹੈ, ਸ਼ਰਧਾ ਅੰਧੀ ਹੈ। ਗਿਆਨ ਭਗਤੀ ਤੋਂ ਬਿਨਾਂ ਲੰਗੜਾ ਹੈ, ਬਿਲਕੁਲ ਲੰਗੜਾ ਹੈ। ਅੰਦਰੂਨੀ ਤਲ ਤੇ ਵੀ ਦੋਹਾਂ ਦਾ ਮਿਲਨ ਹੋਣਾ ਚਾਹੀਦਾ। ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੜੀ ਸੁੰਦਰ ਬਾਣੀ ਔਰ ਬੜੀ ਗਹਿਰੀ ਖੋਜ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ, ਨਿਜ ਭਗਤੀ ਸੀਲਵੰਤੀ ਨਾਰ। ਅੰਦਰ ਸ਼ਰਧਾ ਤੇ ਗਿਆਨ ਦੋਵੇਂ ਚਾਹੀਦੇ ਨੇ, ਔਰ ਇਹ ਗਿਆਨ ਤੇ ਸ਼ਰਧਾ ਉੱਥੇ ਪਹੁੰਚਾ ਦੇਵੇਗੀ ਕਿੱਥੇ? ਜਿਤ ਦੁਆਰੇ ਊਬਰੇ ਤਿੱਥੇ ਲਿਓ ਉਬਾਰ। ਜਿਸ ਦੁਆਰੇ ਤੋਂ ਆਏ ਸੀ ਉਹ ਦੁਆਰਾ ਤੇ ਸ਼ਬਦ ਸੀ, ਧਮਾਕਾ ਸੀ, ਆਵਾਜ਼ ਸੀ, ਤੇ ਆਵਾਜ਼ ਸੀ ਧੁਨਾਕਾਰ ਔਰ ਆਵਾਜ਼ ਸੀ ਓੰਕਾਰ। ਓੰਕਾਰ ਆਦ ਕਥਨੀ ਅਨਾਦ, ਓੰਕਾਰ ਆਦ ਮੈਂ ਜਾਣਾ, ਲਿਖਿਆ ਰਮੇਟੇ ਤਾਏ ਨ ਮਾਨਾ। ਓੰਕਾਰ ਬ੍ਰਹਮਾ ਉਤਪਤ, ਓੰਕਾਰ ਕੀਆ ਜਨਚਿਤ, ਓੰਕਾਰ ਸੈਲ ਜੁਗ ਬੈ, ਓੰਕਾਰ ਵੇਦ ਨਿਰਮੈ। ਬੜੀ ਲੰਬੀ ਚੌੜੀ ਬਾਣੀ ਓੰਕਾਰ ਦੀ।
ਤੋ ਇਹ ਤਨ ਮੰਦਰ ਹੈ, ਇਸ ਮੰਦਰ ਦਾ ਮੂੰਹ ਦਰਵਾਜ਼ਾ ਹੈ, ਜ਼ਬਾਨ ਲਟਕਿਆ ਹੋਇਆ ਘੜਿਆਲ ਹੈ, ਇਹਨੂੰ ਵਜਾਣਾ ਹੈ, ਅੰਦਰ ਪ੍ਰਵੇਸ਼ ਮਿਲ ਜਾਏਗਾ। ਇਸ ਘੜਿਆਲ ਨੂੰ ਵਜਾਣਾ ਹੈ ਔਰ ਇਹਨੂੰ ਸੁਣਨਾ ਹੈ। ਇਤਨਾ ਗਹਿਰਾਈ ਨਾਲ ਸੁਣਨਾ ਹੈ ਕਿ ਸਾਡਾ ਧਿਆਨ ਅੰਦਰ ਪ੍ਰਵੇਸ਼ ਕਰ ਜਾਏ। ਹੋਰ ਕੀ, ਹੋਰ ਅੰਦਰ ਕਿਸ ਨੇ ਪ੍ਰਵੇਸ਼ ਕਰਨਾ ਹੈ? ਸਾਡੇ ਧਿਆਨ ਨੇ ਅੰਦਰ ਪ੍ਰਵੇਸ਼ ਕਰਨਾ ਹੈ। ਔਰ ਜੈਸੇ ਧਿਆਨ ਗਹਿਰਾਈਆਂ 'ਚ ਅੰਦਰ ਪ੍ਰਵੇਸ਼ ਕਰੇਗਾ, ਗੁਰੂ ਨਾਨਕ ਦੇਵ ਜੀ ਮਹਾਰਾਜ ਤੌਫੀਕ ਦੇਣ ਅੰਮ੍ਰਿਤ ਵੇਲੇ ਉੱਠਣ ਦੀ ਤੇ ਪੰਦਰਾਂ ਵੀਹ ਮਿੰਟ ਇਹ ਜਪ ਕਰਨ ਦੀ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਕਥਾ ਕੀਰਤਨ ਸੁਣਨਾ ਇਸ ਵਾਸਤੇ ਜਪ ਕਰ ਸਕੀਏ, ਦਾਨ ਪੁੰਨ ਕਰਨਾ ਇਸ ਵਾਸਤੇ ਜਪ ਕਰ ਸਕੀਏ, ਸੇਵਾ ਇਸ ਵਾਸਤੇ ਕਰਦੇ ਹਾਂ ਜਪ ਕਰ ਸਕੀਏ। ਤੇ ਸਭ ਕੁਝ ਕਰਦੇ ਨਾ ਰਹੀਏ ਤੇ ਜਪ ਨਾ ਕਰੀਏ, ਫਿਰ ਤੇ ਐਵੇਂ ਫਿਜ਼ੂਲ ਚਲੀ ਗਈ ਸਾਰੀ ਖੇਡ। ਔਰ ਪੰਦਰਾਂ ਵੀਹ ਤੁਸੀਂ ਮਨ ਬਣਾ ਕੇ ਕਰਨਾ, ਗੁਰੂ ਨੇ ਕਿਸੇ ਦਿਨ ਰਸ ਬਣਾ ਦਿੱਤਾ ਤਾਂ ਫਿਰ ਮਿੰਟਾਂ ਸਕਿੰਟਾਂ ਦੀ ਗੱਲ ਨਹੀਂ ਹੋਵੇਗੀ, ਫਿਰ ਖੇਡ ਕੁਝ ਹੋਰ ਬਣ ਜਾਏਗੀ। ਪਰ ਜਪਣਾ ਧੁਨਾਕਾਰ ਹੈ, ਇਸ ਢੰਗ ਨਾਲ ਨਹੀਂ। ਕਈ ਬੰਦੇ ਬੜਾ ਜ਼ੋਰ ਲਾ ਕੇ ਬੜੀ ਜਲਦੀ ਜਲਦੀ ਜਪਦੇ ਨੇ, ਉਹਦੇ ਸਰੀਰ ਬਹੁਤ ਛੇਤੀ ਥੱਕਦਾ ਔਰ ਸਾਰਾ ਜ਼ੋਰ ਉਸੇ 'ਚ ਹੀ ਲੱਗ ਜਾਂਦਾ ਹੈ। ਭਗਤ ਕਬੀਰ ਕਹਿੰਦੇ ਨੇ, ਸਹਿਜ ਬਿਲੋਵੋ ਜੈਸੇ ਤਤ ਨਾ ਜਾਏ। ਜ਼ੋਰ ਜ਼ੋਰ ਦੀ ਮਧਾਣੀ ਰਿੜਕਾ ਪਾਇਆ ਤੇ ਮੱਖਣ ਵੀ ਲੱਸੀ ਹੋ ਜਾਏਗਾ, ਕੁਝ ਵੀ ਨਹੀਂ। ਸਹਿਜ ਬਿਲੋਵੋ ਜੈਸੇ ਤਤ ਨਾ ਜਾਏ। ਇਸ ਤਰ੍ਹਾਂ ਜਪ ਕਰਦਿਆਂ ਕਰਦਿਆਂ ਧਿਆਨ ਗਹਿਰਾਈ ਚਲਾ ਗਿਆ, ਜ਼ਬਾਨ ਖਾਮੋਸ਼ ਹੋ ਜਾਏਗੀ, ਮਨ ਮਿਟ ਜਾਏਗਾ, ਅੰਦਰ ਜਿਹੜੀ ਧੁਨ ਸੁਣਾਈ ਦੇਗੀ ਬਕੌਲੇ ਗੁਰੂ ਨਾਨਕ ਓੰਕਾਰ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਕਹਿੰਦੇ ਨੇ, ਓੰਕਾਰ ਆਦ ਕਥਨੀ ਅਨਾਦ। ਅਗਰ ਇਹ ਧੁਨੀ ਸੁਣਾਈ ਦੇਣ ਲੱਗ ਪਈ, ਅਸੀਂ ਮੁਕਤ ਹੋ ਗਏ, ਜਨਮ ਮਰਨ ਮਿਟ ਗਿਆ, ਕਿਉਂਕਿ ਇਸੇ ਦੁਆਰ ਤੋਂ ਸਾਡਾ ਆਣਾ ਹੋਇਆ ਸੀ, ਇਸੇ ਤੋਂ ਵਾਪਸ ਚਲੇ ਗਏ, ਪ੍ਰਵੇਸ਼ ਕਰ ਗਏ ਪਰਮਾਤਮਾ ਦੇ। ਜਿਤ ਦੁਆਰੇ ਉਬਰੇ ਤਿੱਥੇ ਲਿਓ ਉਬਾਰ।